ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਆਪ ਸਮੂਹ ਸੰਗਤਾਂ ਜੋ ਕਾਫੀ ਸਮੇਂ ਤੋਂ ਆਓ ਗੁਰਬਾਣੀ ਵੀਚਾਰੀਏ YouTube ਦੇ ਇਸ ਚੈਨਲ ਨਾਲ ਜੁੜੇ ਹੋ, ਆਪ ਸੰਗਤਾਂ ਦੇ ਨਾਲ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਕੁਝ ਸਮਾਂ ਪਹਿਲਾਂ ਗਾਥਾ ਨਾਮ ਦੀ ਬਾਣੀ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਗਈ ਸੀ। ਹੁਣ ਉਸ ਤੋਂ ਅਗਲੀ ਬਾਣੀ ਜੋ ਸਹਸਕ੍ਰਿਤੀ ਸ਼ਲੋਕਾਂ ਤੋਂ ਬਾਅਦ ਤੇਰਾਂ ਸੌ ਇਕਾਹਠ ਅੰਗ ਦੇ ਉੱਤੇ ਦਰਜ ਹੈ। ਬਾਣੀ ਦਾ ਸਿਰਲੇਖ ਹੈ ਫੁਨਹੇ ਮਹੱਲਾ ਪੰਜਵਾਂ। ਫੁਨਹੇ ਅੱਜ ਕੱਲ੍ਹ ਜਿਹੜਾ ਪ੍ਰਾਕ੍ਰਿਤਿਕ ਰੂਪ ਇਹਦਾ ਗੁਰਬਾਣੀ ਵਿੱਚ ਹੈ ਫੁਨ, ਫੱਫੇ ਨੂੰ ਔਂਕੜ, ਨੰਨੇ ਨਾਲ ਸਿਹਾਰੀ, ਫੁਨ। ਤੋ ਫੁਨ ਦਾ ਅਰਥ ਹੁੰਦਾ ਫਿਰ ਜਾਂ ਮੁੜ ਮੁੜ ਕੇ। ਜਦੋਂ ਇਸ ਬਾਣੀ ਨੂੰ ਅਸੀਂ ਬਹੁਤ ਧਿਆਨ ਨਾਲ ਪੜ੍ਹਾਂਗੇ ਨਾ, ਅੱਗੇ ਜਾ ਕੇ ਅਸੀਂ ਦੇਖਾਂਗੇ ਹਰ ਹਾਂ ਹਰ ਹਾਂ ਸ਼ਬਦ ਵਾਰ-ਵਾਰ ਆਉਂਦਾ ਹੈ। ਤੋ ਇਸ ਬਾਣੀ ਦਾ ਨਾਮ ਫੁਨ ਤੋਂ ਫੁਨਹੇ, ਫੁਨਹੇ ਮਹੱਲਾ ਪੰਜਵਾਂ। ਅੱਗੇ ਫਿਰ ਸੰਖੇਪ ਰੂਪ ਦੇ ਵਿੱਚ ਮੂਲ ਮੰਤਰ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਅਕਾਲ ਪੁਰਖ ਪਰਮਾਤਮਾ ਇੱਕ ਹੈ, ਸਰਵ ਵਿਆਪਕ ਹੈ। ਗੁਰੂ ਦੀ ਕਿਰਪਾ ਦੇ ਨਾਲ ਉਸ ਪਰਮਾਤਮਾ ਦਾ ਮਿਲਾਪ ਹੁੰਦਾ ਹੈ ਜਿਹੜਾ ਹਰ ਵੇਲੇ ਹੈ, ਲਗਾਤਾਰ ਹੈ। ਹੁਣ ਇਸ ਬਾਣੀ ਦਾ ਅੱਜ ਇੱਕ ਸ਼ਲੋਕ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਆਓ ਸਭ ਤੋਂ ਪਹਿਲਾਂ ਇਸ ਸ਼ਲੋਕ ਦਾ ਪਾਠ ਕਰ ਲੈਂਦੇ ਹਾਂ। ਹਾਥ ਕਲੰਮ ਅਗੰਮ ਮਸਤਕ ਲੇਖਾਵਤੀ, ਉਰਜ ਰਹਿਓ ਸਭ ਸੰਗ ਅਨੂਪ ਰੂਪਾਵਤੀ। ਉਸਤਤ ਕਹਿਨ ਨ ਜਾਏ ਮੁਖੋਂ ਤੁਹਾਰੀਆ, ਮੋਹੀ ਦੇਖ ਦਰਸ਼ ਨਾਨਕ ਬਲਿਹਾਰੀਆ। ਸੋ ਇਸ ਤਰ੍ਹਾਂ ਇਹ ਜਿਹੜਾ ਪਾਵਨ ਸ਼ਬਦ ਸ਼ਲੋਕ ਹੈ ਪਹਿਲਾ, ਇਹਦਾ ਉਚਾਰਨ ਕਰਨਾ ਹੈ। ਇੱਕ ਥੱਲੇ ਆ ਨੋਟ ਦੇਖ ਰਹੇ ਹੋ ਤੁਸੀਂ, ਨੋਟ ਹੈ ਕਿ ਇਹ ਸ਼ਲੋਕ ਗਉੜੀ ਬਾਵਨ ਅੱਖਰੀ ਮਹੱਲਾ ਪੰਜਵਾਂ ਦੋ ਸੌ ਇਕਾਹਠ ਅੰਗ ਦੇ ਉੱਤੇ ਪਚਵੰਜਵੀਂ ਪੌੜੀ ਦੇ ਨਾਲ ਵੀ ਆਉਂਦਾ ਹੈ। ਇਹਦਾ ਮਤਲਬ ਇਹ ਸ਼ਲੋਕ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਵਾਰੀ ਹੈ, ਪਰ ਇੱਕ ਥੋੜ੍ਹਾ ਜਿਹਾ ਫਰਕ ਹੈ। ਜਦੋਂ ਦੋ ਸੌ ਇਕਾਹਠ ਅੰਗ ਦੇ ਉੱਤੇ ਸ਼ਲੋਕ ਨੂੰ ਪੜ੍ਹਾਂਗੇ ਹਾਹੇ ਨੂੰ ਕੰਨਾ ਨਹੀਂ ਮਿਲੇਗਾ ਉੱਥੇ, ਉੱਥੇ ਸਿੱਧਾ ਹੱਥ ਲਿਖਿਆ ਹੋਇਆ ਹੈ, ਹਾਥ ਹੱਥੇ ਸਿਹਾਰੀ। ਬਾਕੀ ਸਾਰੀਆਂ ਪੰਕਤੀਆਂ ਉਸੇ ਤਰ੍ਹਾਂ ਹਨ, ਸਿਰਫ ਇੱਕ ਹਾਹੇ ਨੂੰ ਕੰਨਾ ਨਹੀਂ ਹੈ ਉੱਥੇ, ਇਤਨਾ ਕੁ ਫਰਕ ਹੈ। ਇਹਦਾ ਮਤਲਬ ਇਹ ਸ਼ਲੋਕ ਵੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਵਿੱਚ ਦੋ ਸੌ ਇਕਾਹਠ ਔਰ ਤੇਰਾਂ ਸੌ ਇਕਾਹਠ ਦੋ ਜਗ੍ਹਾ ਦਰਜ ਕੀਤਾ ਹੋਇਆ ਹੈ। ਹਾਥ ਕਲਮ ਅਗੰਮ ਮਸਤਕ ਲੇਖਾਵਤੀ। ਹਾਥ ਦੇ ਥੱਥੇ ਨੂੰ ਸਿਹਾਰੀ ਅਰਥ ਹੈ ਹੱਥ ਵਿੱਚ, ਕਲਮ ਤੋਂ ਅਰਥ ਹੈ ਕਲਮ, ਅਗੰਮ ਸ਼ਬਦ ਥੋੜਾ ਸੰਬੋਧਨ ਸ਼ਬਦ ਹੈ ਅਗੰਮ। ਚਲੋ ਕਲਮ ਦੇ ਬਾਅਦ ਜਿਹੜਾ ਇੱਥੇ ਥੋੜਾ ਹਲਕਾ ਜਿਹਾ ਵਿਸ਼ਰਾਮ ਲਾਣਾ ਹੈ। ਹਾਥ ਕਲਮ ਅਗੰਮ ਮਸਤਕ ਲੇਖਾਵਤੀ। ਅਗੰਮ, ਗਮ ਹੁੰਦੀ ਪਹੁੰਚ, ਅਗੰਮ ਹੁੰਦੀ ਜਿੱਥੇ ਪਹੁੰਚ ਨਾ ਹੋ ਸਕੇ, ਪਹੁੰਚ ਤੋਂ ਪਰੇ। ਤੋ ਅਗੰਮ ਕੌਣ ਹੈ? ਪਰਮਾਤਮਾ ਪਰਮੇਸ਼ਰ, ਉਹ ਮਾਲਕ। ਸਤਿਗੁਰੂ ਪਾਤਸ਼ਾਹ ਉਸ ਪਰਮਾਤਮਾ ਪਰਮੇਸ਼ਰ ਨੂੰ ਕਹਿ ਰਹੇ ਨੇ ਕਿ ਹੇ ਅਪਹੁੰਚ, ਪਹੁੰਚ ਤੋਂ ਪਰੇ, ਹੇ ਮਾਲਕ, ਹੇ ਪਰਮਾਤਮਾ, ਤੇਰੇ ਹੱਥ ਦੇ ਵਿੱਚ ਕਲਮ ਹੈ ਜੋ ਜੀਵਾਂ ਦੇ ਮੱਥੇ ਦੇ ਉੱਤੇ ਲਿਖਦੀ ਜਾਂਦੀ ਹੈ। ਮਸਤਕ ਲੇਖਾਵਤੀ ਦਾ ਮਤਲਬ ਮਸਤਕ ਲੇਖਾਵਤੀ ਮੱਥੇ ਦੇ ਉੱਤੇ ਲਿਖ ਰਹੀ ਹੈ, ਲਿਖਦੀ ਜਾਂਦੀ ਇਸ ਤਰ੍ਹਾਂ ਕਹਿੰਦੀ। ਹੇ ਅਪਹੁੰਚ ਹਰੀ, ਤੇਰੇ ਹੱਥ ਦੇ ਵਿੱਚ ਜਿਹੜੀ ਕਲਮ ਹੈ ਨਾ, ਉਹ ਜੀਵਾਂ ਦੇ ਮੱਥੇ ਦੇ ਉੱਤੇ ਲਿਖਦੀ ਹੈ। ਜੈਸੀ ਕਲਮ ਬੁੜੀ ਹੈ ਮਸਤਕ, ਤੈਸੀ ਜੀਅੜੇ ਪਾਸ। ਅਗਲੀ ਪੰਕਤੀ ਹੈ ਉਰਜ ਰਹਿਓ ਸਭ ਸੰਗ। ਸਭ ਬਹੁਵਚਨ ਸਾਰਿਆਂ ਦੀ, ਸੰਗ ਸੰਬੰਧਕ ਹੈ ਨਾਲ, ਉਹ ਸਭ ਭੱਬੇ ਨੂੰ ਸਿਹਾਰੀ ਵੀ ਹੋ ਸਕਦੀ ਸੀ ਤਾਂ ਵੀ ਸਭ ਹੋਣਾ ਸੀ, ਤੇ ਨਾਲ ਸੰਬੰਧਕ ਹੈ। ਉਰਜ ਰਹਿਓ ਸਭ ਸੰਗ, ਤੂੰ ਸਾਰਿਆਂ ਦੇ ਨਾਲ ਉਰਝਿਆ ਹੋਇਆ ਹੋ, ਭਾਵ ਮਿਲਿਆ ਹੋਇਆ, ਹਰੇਕ ਜੀਵ ਦੇ ਵਿੱਚ ਬੈਠਾ ਹੋਇਆ ਹੈ। ਅਨੂਪ ਰੂਪਾਵਤੀ, ਅਨੂਪ ਤੋਂ ਮਤਲਬ ਜਿਹਦੀ ਉਪਮਾ ਨਹੀਂ ਕੀਤੀ ਜਾ ਸਕਦੀ, ਰੂਪਾਵਤੀ ਮਤਲਬ ਰੂਪ ਵਾਲੀ ਕਹਿ ਲਈਏ। ਹੇ ਅਗੰਮ, ਹੇ ਪ੍ਰਮਾਤਮਾ, ਤੂੰ ਸਾਰਿਆਂ ਦੇ ਵਿੱਚ ਬੈਠਾ ਹੋਇਆ ਹੈ ਤੇ ਤੂੰ ਅਨੂਪ ਹੈ, ਅਨੂਪ ਰੂਪ ਵਾਲਾ ਹੈ, ਤੂੰ ਬੇਅੰਤ ਹੈ। ਉਸਤਤ ਕਹਨ ਨਾ ਜਾਏ, ਇਹਨੂੰ ਕੋਈ ਕਹਿਨ ਵੀ ਕਹਿ ਦਿੰਦੇ, ਉਸਤਤ ਕਹਿਨ ਨ ਜਾਏ ਮੁਖੋਂ ਤੁਹਾਰੀਆ। ਆ ਮੇਰੇ ਮੂੰਹ ਦੇ ਨਾਲ ਤੇਰੀ ਸਿਫਤ ਨਹੀਂ ਕੀਤੀ ਜਾ ਸਕਦੀ, ਤੇਰੀ ਵਡਿਆਈ ਨਹੀਂ ਕੀਤੀ ਜਾ ਸਕਦੀ। ਉਸਤਤ ਅਰਥ ਹੈ ਵਡਿਆਈ, ਉਸਤਤੀ ਕਰਨੀ। ਇਸਤਰੀਲਿੰਗ ਸ਼ਬਦ ਹੈ, ਇਸ ਕਰਕੇ ਤੱਤੇ ਨੂੰ ਸਿਹਾਰੀ ਵੀ ਹੈ। ਉਸਤਤ ਕਹਿਨ ਨ ਜਾਏ ਮੁਖੋਂ ਤੁਹਾਰੀਆ। ਆ ਮੇਰੇ ਮੂੰਹ ਨਾਲ ਤੇਰੀ ਸਿਫਤ ਨਹੀਂ ਕੀਤੀ ਜਾ ਸਕਦੀ। ਮੋਹੀ ਦੇਖ ਦਰਸ਼। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਮੇਰੀ ਜਿੰਦ ਤੇਰੇ ਦਰਸ਼ਨ ਨੂੰ ਦੇਖ ਕੇ ਮੋਹੀ ਜਾ ਰਹੀ। ਨਾਨਕ ਬਲਿਹਾਰੀਆ, ਨਾਨਕ ਤੈਥੋਂ ਸਦਕੇ ਜਾਂਦਾ ਹੈ। ਮੈਂ ਨਾਨਕ ਤੈਥੋਂ ਸਦਕੇ ਜਾਂਦਾ ਹਾਂ ਔਰ ਤੇਰੇ ਦਰਸ਼ਨ ਨੂੰ ਦੇਖ ਕੇ, ਭਾਵ ਤੇਰੇ ਸਰੂਪ ਨੂੰ ਦੇਖ ਕੇ ਕਿ ਸਾਰਿਆਂ ਵਿੱਚ ਉਲਝਿਆ ਹੋਇਆ ਹੈ, ਸਾਰਿਆਂ ਵਿੱਚ ਬੈਠਿਆ ਹੋਇਆ ਹੈ, ਤੇਰੀ ਵਡਿਆਈ ਵੀ ਨਹੀਂ ਕੀਤੀ ਜਾ ਸਕਦੀ। ਮੇਰੀ ਜਿੰਦ ਤੈਥੋਂ ਮੋਹੀ ਜਾ ਰਹੀ, ਮੈਂ ਤੈਥੋਂ ਸਦਕੇ ਜਾ ਰਿਹਾ ਹਾਂ, ਕੁਰਬਾਨ ਜਾ ਰਿਹਾ ਹਾਂ। ਤੇ ਪਹਿਲਾ ਸ਼ਲੋਕ ਹੈ। ਇਸ ਸ਼ਲੋਕ ਦੇ ਵਿੱਚ ਸਤਿਗੁਰੂ ਉਸ ਮਾਲਕ ਦੀ ਵਡਿਆਈ ਕਰ ਰਹੇ ਨੇ, ਪਰਮਾਤਮਾ ਦੀ ਵਡਿਆਈ ਕਰ ਰਹੇ ਨੇ। ਸੋ ਸਾਨੂੰ ਵੀ ਉਸ ਮਾਲਕ ਦੀ, ਪਰਮਾਤਮਾ ਦੀ ਵਡਿਆਈ ਕਰਨੀ ਚਾਹੀਦੀ, ਉਹਦੇ ਗੁਣ ਗਾਣੇ ਚਾਹੀਦੇ। ਸੋ ਸਤਿਗੁਰੂ ਰਹਿਮਤ ਕਰਨ, ਉਹਦੇ ਗੁਣ ਗਾਈਏ, ਗੁਰੂ ਵਾਲੇ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।